ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ welcome ਹੈ। ਤੇ ਅੱਜ ਆਪਣੀ ਪਨੀਰੀ ਪੂਰੇ 15 ਦਿਨ ਦੀ ਹੋ ਚੁੱਕੀ ਹੈ ਤੇ ਅੱਜ ਆਪਾਂ ਇਹਦੇ ਵਿੱਚ ਰੇਹ ਪਾਉਗੇ। ਸਿਰਫ ਆਪਾਂ ਅੱਧੀ ਕਨਾਲ ਦੇ ਵਿੱਚ ਕਿਲੋ ਯੂਰੀਆ ਪਾਉਣਾ ਹੈ ਤੇ ਆਪਾਂ ਦੱਸੂਗੇ ਵੀ ਕਿਵੇਂ ਪਾਉਣਾ ਹੈ ਆਪਾਂ। ਇਹ ਆਪਣੀ ਜਗ੍ਹਾ ਹੈਗੀ ਹੈ ਜੀ ਪੂਰੀ ਅੱਧੀ ਕਨਾਲ। ਹੁਣ ਅੱਧੀ ਕਨਾਲ ਦੇ ਵਿੱਚ ਸਿਰਫ ਆਪਾਂ 1 ਕਿਲੋ ਯੂਰੀਆ ਲਾਉਣਾ, ਕਨਾਲ ਦਾ 2 ਕਿਲੋ। ਬਹੁਤ ਮੇਰੇ ਵੀਰ ਭਰਾ 3 ਕਿਲੋ ਵੀ ਯੂਰੀਆ ਲਾਈ ਜਾਂਦੇ ਨੇ, ਪਰ ਆਪਾਂ ਸਿਰਫ 1 ਕਿਲੋ ਯੂਰੀਆ ਲਾਣਾ ਹੈ ਅੱਧੀ ਕਨਾਲ ਦੇ ਵਿੱਚ। ਯਾਨੀ ਕਿ ਜੇ 2 ਕਨਾਲਾਂ, 1 ਕਨਾਲ ਤੁਹਾਡੀ ਪਨੀਰੀ ਦੀ ਹੈ ਤਾਂ 2 ਕਿਲੋ ਯੂਰੀਆ ਲਾਓ ਸਿਰਫ। ਤੇ ਬਾਕੀ ਤੇ ਜਿੰਕ ਦੀ ਸਪਰੇਅ ਜ਼ਰੂਰ ਮਾਰੋ, ਕਿਉਂਕਿ ਜਿੰਕ ਦੀ ਘਾਟ ਪਨੀਰੀ ਦੇ ਵਿੱਚ ਆਉਂਦੀ ਹੈ ਤੇ ਜਿੰਕ ਦੀ ਘਾਟ ਜ਼ਰੂਰ ਮਾਰੋ। ਇੱਕ ਪਨੀਰੀ ਤੁਹਾਡੀ ਬਹੁਤ ਵਧੀਆ ਹੋਊਗੀ, ਕਿਉਂਕਿ ਟੈਂਪਰੇਚਰ ਚੱਲ ਰਿਹਾ ਹੈ ਬਹੁਤ ਹਾਈ, ਬਹੁਤ ਹਾਈ ਚੱਲ ਰਿਹਾ। ਉਹਦੇ ਕਰਕੇ ਆਪਾਂ ਨੇ ਵੀ ਹੁਣ ਕੱਲ੍ਹ ਨੂੰ ਸਵੇਰੇ, ਅੱਜ ਆਪਾਂ ਇਹਨੂੰ ਪਾਣੀ ਦਿੱਤਾ ਨਹੀਂ, ਅੱਜ ਹੁਣ ਆਪਾਂ ਇਹਦੇ ਵਿੱਚ ਪਾ ਦੇਣਾ ਯੂਰੀਆ। ਇਹ ਤਰੀਕਾ ਜ਼ਰੂਰ ਵਰਤ ਕੇ ਦੇਖਿਓ। ਅੱਜ ਆਪਾਂ ਇਹ 'ਚ ਪਾ ਦੇਣਾ ਇਹ ਯੂਰੀਆ। ਹੁਣ ਯੂਰੀਆ ਪਾਉਣ ਤੋਂ ਬਾਅਦ ਕੱਲ੍ਹ ਨੂੰ ਆਪਾਂ ਸਵੇਰੇ, ਹੁਣ ਕੱਲ੍ਹ ਨੂੰ ਇਹਨੂੰ ਸ਼ਾਮ ਨੂੰ ਪਾਣੀ ਦੇਣਾ ਆਪਾਂ, ਸੁਬਾਹ ਆਪਾਂ ਇਹਦੇ ਵਿੱਚ ਚਾਰਜ ਵਾਲੇ ਪੰਪ ਨਾਲ ਇਕੱਲੇ ਪਾਣੀ ਦੀ ਸਪਰੇਅ ਮਾਰਨੀ ਹੈ। ਤੇ ਬਾਕੀ ਕੰਡੀਸ਼ਨ ਦੇਖਿਓ, ਆਪਣੀ 15 ਦਿਨ ਦੀ ਪਨੀਰੀ ਹੈ, ਅੱਜ ਤੋਂ 10 ਦਿਨ ਤੱਕ ਪਨੀਰੀ ਤਿਆਰ ਹੋਊਗੀ ਤੇ ਵੀਡੀਓ 'ਚ ਆਪਾਂ ਤੁਹਾਨੂੰ ਦਿਖਾਉਂਦੇ ਰਹੂਗੇ। ਕੰਡੀਸ਼ਨ ਦੇਖ ਸਕਦੇ ਹੋ, ਯਾਨੀ ਕਿ ਬਹੁਤ ਵਧੀਆ ਹੋਊਗੀ, ਐਨ ਫੁੱਲ ਵਧੀਆ ਪਨੀਰੀ ਹੈ। ਤੇ ਬਾਕੀ ਵਾਹਿਗੁਰੂ ਜੀ ਦੀ ਕਿਰਪਾ ਏ। ਤੇ ਬਾਕੀ ਹੁਣ ਦੇਖਦੇ ਆ ਤੇ ਤੁਹਾਨੂੰ ਅੱਗੇ ਵੀ ਦਿਖਾਉਂਦੇ ਰਹੂਗੇ ਵੀ ਕਿੰਨੇ ਟਾਈਮ ਦੇ ਵਿੱਚ ਆਪਾਂ ਤਿਆਰ ਕਰੂਗੇ। ਵਧੀਆ 110 ਵੈਰਾਈਟੀ ਹੈ, ਕੋਈ 26 ਨਹੀਂ, ਕਿਉਂਕਿ 26 ਦੀ ਪਨੀਰੀ ਛੇਤੀ ਤਿਆਰ ਹੋ ਜਾਂਦੀ ਹੈ। ਇਹ ਆਪਣੀ 110 ਵੈਰਾਈਟੀ ਹੈ ਤੇ ਕੰਡੀਸ਼ਨ ਤੁਸੀਂ ਦੇਖ ਰਹੇ ਹੋ। ਤੇ ਬਾਕੀ ਵੀਡੀਓ ਨਾਲ ਬਣੇ ਰਹੋ ਤੇ ਸ਼ੇਅਰ ਜ਼ਰੂਰ ਕਰਿਓ ਵੀਡੀਓ ਨੂੰ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਅੱਗੇ ਵੀ ਤੁਹਾਨੂੰ ਆਪਾਂ ਵੀਡੀਓ ਦਿਖਾਉਂਦੇ ਰਹਾਂਗੇ।